ਪ੍ਰੈਸ ਕਲੱਬ ਭਗਤਾ ਭਾਈ ਵੱਲੋਂ ਦਸਵਾਂ ਕੈਲੰਡਰ ਰਿਲੀਜ਼ ਅਤੇ ਪੱਤਰਕਾਰ ਸਨਮਾਨ ਸਮਾਰੋਹ ਆਯੋਜਿਤ। Punjab and Chandigarh Journalist Union Punjab ਨਾਲ ਸੰਬੰਧਿਤ ਪ੍ਰੈਸ ਕਲੱਬ ਭਗਤਾ ਭਾਈ ਵੱਲੋਂ ਆਪਣੀ ਸਥਾਪਨਾ ਦੇ ਦਸ ਸਾਲ ਪੂਰੇ ਹੋਣ ਤੇ ਦਸਵਾਂ ਕੈਲੰਡਰ ਰਿਲੀਜ਼ ਸਮਾਰੋਹ ਅਤੇ ਪੱਤਰਕਾਰ ਸਨਮਾਨ ਸਮਾਰੋਹ ਬੜੇ ਹੀ ਸਾਦੇ ਅਤੇ ਗੌਰਵਮਈ ਢੰਗ ਦੇ ਨਾਲ ਮਨਾਇਆ ਗਿਆ। ਇਸ ਸਮਾਗਮ ਦੌਰਾਨ ਮੁੱਖ ਮਹਿਮਾਨ ਵਜੋਂ ਸਰਦਾਰ ਕੁਲਵੰਤ ਸਿੰਘ ਮਲੂਕਾ, ਚੇਅਰਮੈਨ, ਕਲੇਰ ਇੰਟਰਨੈਸ਼ਨਲ ਪਬਲਿਕ ਸਕੂਲ, ਸਮਾਧ ਭਾਈ ਮੋਗਾ ਅਤੇ ਜੈ ਸਿੰਘ ਛਿੱਬਰ, ਪ੍ਰਧਾਨ, ਪੰਜਾਬ ਚੰਡੀਗੜ੍ਹ ਜਰਨਲਿਸਟ ਯੂਨੀਅਨ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਇਸ ਮੌਕੇ ਜ਼ਿਲ੍ਹਾ ਬਠਿੰਡਾ ਦੇ ਵੱਖ-ਵੱਖ ਖੇਤਰਾਂ ਤੋਂ ਵੱਡੀ ਗਿਣਤੀ ਵਿੱਚ ਪੱਤਰਕਾਰ ਭਾਈਚਾਰੇ ਨੇ ਸ਼ਮੂਲੀਅਤ ਕੀਤੀ। ਸਮਾਰੋਹ ਦੌਰਾਨ ਮੁੱਖ ਮਹਿਮਾਨਾਂ ਵੱਲੋਂ ਪ੍ਰੈਸ ਕਲੱਬ ਭਗਤਾ ਭਾਈ ਦਾ ਦਸਵਾਂ ਕੈਲੰਡਰ ਰਿਲੀਜ਼ ਕੀਤਾ ਗਿਆ। ਕੈਲੰਡਰ ਰਿਲੀਜ਼ ਕਰਦੇ ਹੋਏ ਮੁੱਖ ਮਹਿਮਾਨ ਸਰਦਾਰ ਕੁਲਵੰਤ ਸਿੰਘ ਮਲੂਕਾ ਤੇ ਜੈ ਸਿੰਘ ਛਿੱਬਰ ਨੇ ਕਿਹਾ ਕਿ ਪੱਤਰਕਾਰ ਤਾਂ ਸਮਾਜ ਦਾ ਆਈਨਾ ਹੁੰਦੇ ਹਨ ਅਤੇ ਨਿਰਪੱਖ, ਸੱਚੀ ਅਤੇ ਜ਼ਿੰਮੇਵਾਰ ਪੱਤਰਕਾਰਤਾ ਨਾਲ ਹੀ ਸਮਾਜ ਨੂੰ ਸਹੀ ਦਿਸ਼ਾ ਮਿਲਦੀ ਹੈ। ਉਹਨਾਂ ਪ੍ਰੈਸ ਕਲੱਬ ਭਗਤਾ ਭਾਈ ਦੀ ਤਾਰੀਫ ਕਰਦਿਆਂ ਕਿਹਾ ਕਿ ਕਲੱਬ ਵੱਲੋਂ ਪਿਛਲੇ ਦਸ ਸਾਲਾਂ ਤੋਂ ਇਲਾਕੇ ਦੇ ਮੁੱਦਿਆਂ ਨੂੰ ਉਭਾਰਨ ਵਿੱਚ ਅਹਿਮ ਭੂਮਿਕਾ ਨਿਭਾਈ ਜਾ ਰਹੀ ਹੈ। ਇਸ ਮੌਕੇ ਪ੍ਰੈਸ ਕਲੱਬ ਵੱਲੋਂ ਵੱਖ-ਵੱਖ ਅਖਬਾਰਾਂ ਦੇ ਜ਼ਿਲ੍ਹਾ ਇੰਚਾਰਜ ਅਤੇ ਫਾਸਟਵੇ ਬਠਿੰਡਾ ਖਬਰਨਾਮਾ ਦੇ ਹੈੱਡ ਧਰਮਚੰਦਰ ਜੀ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ। ਕਲੱਬ ਦੇ ਅਹੁਦੇਦਾਰਾਂ ਨੇ ਕਿਹਾ ਕਿ ਪੱਤਰਕਾਰ ਦਿਨ ਰਾਤ ਮਿਹਨਤ ਕਰਕੇ ਲੋਕਾਂ ਤੱਕ ਸੱਚ ਪਹੁੰਚਾਉਂਦੇ ਹਨ ਅਤੇ ਉਹਨਾਂ ਦੀ ਹੌਸਲਾ ਅਫਜ਼ਾਈ ਕਰਨਾ ਸਾਡਾ ਫਰਜ਼ ਹੈ। ਸਮਾਰੋਹ ਦੇ ਅੰਤ ਵਿੱਚ ਪ੍ਰੈਸ ਕਲੱਬ ਭਗਤਾ ਭਾਈ ਦੇ ਪ੍ਰਧਾਨ ਅਤੇ ਹੋਰ ਅਹੁਦੇਦਾਰਾਂ ਨੇ ਆਏ ਹੋਏ ਸਾਰੇ ਮਹਿਮਾਨਾਂ ਅਤੇ ਪੱਤਰਕਾਰ ਸਾਥੀਆਂ ਦਾ ਧੰਨਵਾਦ ਕੀਤਾ ਅਤੇ ਭਵਿੱਖ ਵਿੱਚ ਵੀ ਇਸੇ ਤਰ੍ਹਾਂ ਏਕਤਾ ਦੇ ਨਾਲ ਸਮਾਜਿਕ ਸੇਵਾ ਅਤੇ ਪੱਤਰਕਾਰਤਾ ਦੇ ਮਿਆਰ ਨੂੰ ਉੱਚਾ ਚੁੱਕਣ ਦਾ ਭਰੋਸਾ ਦਿੱਤਾ।
ਰਹੂੰਗਾ। ਬਾਕੀ ਇੱਕ ਸਰਕਾਰ ਦੀ ਬੜੀ ਨਿਖੇਧੀ ਕਰਦੇ ਆ, ਬੜਾ ਸ਼ਰਮਨਾਕ ਕਾਰਾ ਹੈ। ਪੱਤਰਕਾਰ ਭਾਈਚਾਰਾ ਇੱਕ ਸਮਾਜ ਨੂੰ ਅੱਗੇ ਲੈਣ ਲੈ ਕੇ ਜਾਣ ਵਾਸਤੇ ਇੱਕ ਬਹੁਤ ਹੀ ਸ਼ਲਾਘਾਯੋਗ ਜਿਹੜਾ ਇੱਕ ਸਿਸਟਮ ਹੁੰਦਾ ਹੈ। ਜੇ ਆਪਣੀ ਗਰੋਥ ਹੋ ਰਹੀ ਹੈ ਆਪਣੀ ਜਾਂ ਪਰਿਵਾਰਾਂ ਦੇ ਵਿੱਚ ਕੋਈ ਗੱਲ ਪਹੁੰਚਦੀ ਹੈ ਪੱਤਰਕਾਰ ਭਾਈਚਾਰੇ ਰਾਹੀਂ, ਉਹ ਸਭ ਤੋਂ ਮੇਰਾ ਕਹਿਣ ਦਾ ਭਾਵ ਇਹ ਵੀ ਜੇ ਸਮਾਜ ਦੀ ਤਰੱਕੀ ਹੈ, ਉਹਦੇ ਵਿੱਚ ਪੱਤਰਕਾਰ ਭਰਾਵਾਂ ਦਾ ਵੀ ਬਹੁਤ ਵੱਡਾ ਹੱਥ ਹੁੰਦਾ ਹੈ।
ਅ, ਸੋ ਅੱਜ ਭਗਤਾ ਦੇ ਵਿੱਚ ਦਸਵਾਂ ਕੈਲੰਡਰ ਰਿਲੀਜ਼ ਸਮਾਗਮ ਹੋਇਆ। ਇਹ ਅ, ਸਮਾਗਮ ਪ੍ਰੈਸ ਕਲੱਬ ਭਗਤਾ ਦੇ ਵੱਲੋਂ ਕੀਤਾ ਗਿਆ। ਪ੍ਰੈਸ ਕਲੱਬ ਭਗਤਾ ਹਰੇਕ ਵਰੇ ਇੱਕ ਕੈਲੰਡਰ ਰਿਲੀਜ਼ ਕਰਦਾ ਹੈ ਔਰ ਨਾਲ ਨਾਲ ਹੋਰ ਬਹੁਤ ਸਾਰੀਆਂ ਉਸਾਰੂ ਗਤੀਵਿਧੀਆਂ ਜਿਹੜੀਆਂ ਉਹ ਇੱਥੋਂ ਦੇ ਪੱਤਰਕਾਰ ਭਾਈਚਾਰੇ ਦੇ ਵੱਲੋਂ ਕੀਤੀਆਂ ਜਾਂਦੀਆਂ, ਜਿਹਦੇ 'ਚ ਅ, ਉੱਭਰਦੇ ਵਿਦਿਆਰਥੀ ਹੈ ਜਿਹੜੇ, ਬੇਸ਼ੱਕ ਵਿਦਿਆਰਥੀ ਕੋਈ ਵੀ ਉੱਭਰ ਰਿਹਾ ਹੁੰਦਾ, ਪਰ ਉਹਨੂੰ ਹੱਲਾਸ਼ੇਰੀ ਦੇਣੀ ਜੇ ਕੋਈ ਕਿਸੇ ਖੇਤਰ ਦੇ ਵਿੱਚ ਤਰੱਕੀ ਕਰਦਾ ਤਾਂ ਫਿਰ ਉਹ ਕੰਮ ਭਗਤਾ ਭਾਈ ਪ੍ਰੈਸ।
ਇਕੱਠਾ ਕਰਕੇ ਪੈਂਹਠ ਹਜ਼ਾਰ ਰੁਪਈਆ ਉਸ ਨੂੰ ਅਸੀਂ ਮਦਦ ਦਿੱਤੀ, ਲੇਕਿਨ ਜੋ ਪ੍ਰਮਾਤਮਾ ਨੂੰ ਮਨਜ਼ੂਰ ਸੀ।
ਕਰਦੀ ਸਮਿਆਂ ਦੌਰਾਨ
ਉਹ ਵੀ ਹੋਇਆ, ਪਰ ਉਹ ਸਾਡੇ ਤੋਂ ਵਿਛੜ ਗਿਆ।
ਵੀ ਅਸੀਂ ਕਰਦੇ ਰਵਾਂਗੇ।
ਜਿਹੜੇ
ਸਾਡੇ ਜਿਹੜੇ ਅੱਜ ਦੇ ਮੁੱਖ ਮਹਿਮਾਨ ਸਰਦਾਰ ਕੁਲਵੰਤ ਸਿੰਘ ਜੀ ਮਲੂਕਾ, ਚੇਅਰਮੈਨ ਕਲੇਰ ਇੰਟਰਨੈਸ਼ਨਲ ਪਬਲਿਕ ਸਕੂਲ ਸਮਾਧ ਭਾਈ ਦੇ, ਉਹਨਾਂ ਨੂੰ
ਲੋੜਵੰਦ ਬੀਬੀ ਹੈ, ਉਹਨੂੰ ਸਿਲਾਈ ਮਸ਼ੀਨ, ਕਿਸੇ ਹੋਰ ਤਰ੍ਹਾਂ ਦੀ ਆਰਥਿਕ ਸਹੂਲਤ,
ਤੇ ਸਵਾ ਸੌ ਰੁਪਏ ਦਾ ਤਾਂ ਪਊਗਾ ਨਹੀਂ ਉਹਦਾ।
ਪ੍ਰੈਸ ਕਲੱਬ ਭਗਤਾ ਅੱਜ ਦਸਵਾਂ ਪ੍ਰੈਸ ਅ, ਅੱਜ ਦਸਵਾਂ ਕੈਲੰਡਰ ਰਿਲੀਜ਼ ਇਸ ਦੇ ਵਿੱਚ ਜੈ ਸਿੰਘ ਛਿੱਬਰ, ਜਿਹੜੇ ਪੰਜਾਬ ਚੰਡੀਗੜ੍ਹ ਜਰਨਲਿਸਟ ਯੂਨੀਅਨ ਦੇ ਪ੍ਰਧਾਨ ਨੇ,
ਸਾਡੀ ਇੰਨੀ ਬੇਇੱਜ਼ਤੀ। ਤੁਸੀਂ ਹੈਰਾਨ ਹੋਵੋਗੇ ਵੀ ਲੋਕ ਜਦੋਂ ਪਰਚਾ ਕੱਟ ਹੁੰਦਾ ਮੈਨੂੰ ਦੂਸਰੇ ਦਿਨ ਸਵੇਰੇ ਸਵੇਰੇ ਫੋਨ ਆਇਆ ਜਦ ਸਾਹਿਬ ਤੋਂ ਵਧਾਈਆਂ ਦਿੱਤੀਆਂ ਤੇ ਕਹਿੰਦਾ, ਭਾਜੀ ਲੁਧਿਆਣੇ
ਸੰਤੋਖ
ਆ ਕੇ ਬੜੇ ਧਿਆਨ ਨਾਲ ਇਹ ਫੋਟੋ ਖਿੱਚਣੀ ਹੈ।
ਆਗੂ ਇੱਥੇ ਸ਼ਾਮਲ ਹੋਏ ਤੇ ਜ਼ਿਲ੍ਹੇ ਦੇ ਵੱਖ-ਵੱਖ ਥਾਵਾਂ ਤੋਂ, ਵੱਖ-ਵੱਖ ਸਟੇਸ਼ਨਾਂ ਤੋਂ ਕੰਮ ਕਰਦੇ ਪੱਤਰਕਾਰ ਇੱਥੇ ਆਏ ਤੇ ਖਾਸ ਗੱਲ ਇਹ ਰਹੀ ਕਿ ਵੱਖ-ਵੱਖ ਅਖਬਾਰਾਂ ਦੇ ਜ਼ਿਲ੍ਹਾ ਪ੍ਰਤੀਨਿਧ, ਜਿਹੜੇ ਜ਼ਿਲ੍ਹਾ ਇੰਚਾਰਜ ਨੇ, ਉਹਨਾਂ ਨੂੰ ਇਸ ਸਮਾਗਮ ਦੌਰਾਨ ਸਨਮਾਨਿਤ ਕੀਤਾ ਗਿਆ।
ਪ੍ਰੈਸ ਕਲੱਬ ਭਗਤਾ ਭਾਈ ਕਾ ਵੱਲੋਂ ਅੱਜ ਦਸਵਾਂ ਸਾਲਾਨਾ ਕੈਲੰਡਰ ਰਿਲੀਜ਼ ਸਮਾਰੋਹ ਕੀਤਾ ਗਿਆ, ਜਿਸ ਵਿੱਚ ਪੰਜਾਬ ਐਂਡ ਜਨ- ਚੰਡੀਗੜ੍ਹ ਜਰਨਲਿਸਟ ਐਸੋਸੀਏਸ਼ਨ ਦੇ ਪ੍ਰਧਾਨ ਸਰਦਾਰ ਜੈ ਸਿੰਘ ਛਿੱਬਰ ਅਤੇ ਕਲੇਰ ਇੰਟਰਨੈਸ਼ਨਲ ਪਬਲਿਕ ਸਕੂਲ ਸਮਾਧ ਭਾਈ ਦੇ ਚੇਅਰਮੈਨ ਸਰਦਾਰ ਕੁਲਵੰਤ ਸਿੰਘ ਮਲੂਕਾ, ਉਹਨਾਂ ਨੇ ਦੀ ਰਹਿਨੁਮਾਈ 'ਚ ਇਹ ਪ੍ਰੋਗਰਾਮ ਅਸੀਂ ਕਰਵਾਇਆ। ਮੈਂ ਇਸ ਤੁਹਾਡੇ ਚੈਨਲ ਰਾਹੀਂ ਦੱਸਣਾ ਚਾਹੁੰਦਾ ਕਿ ਅਸੀਂ ਪਿਛਲੇ ਲਗਭਗ ਗਿਆਰਾਂ ਸਾਲਾਂ ਤੋਂ ਸਮੂਹ ਸੰਗਤਾਂ ਦੇ ਸਹਿਯੋਗ ਨਾਲ, ਸਾਡੇ ਯੂਨੀਅਨ ਦੇ ਆਗੂਆਂ ਦੀ ਰਹਿਨੁਮਾਈ ਹੇਠ ਅਸੀਂ ਪੱਤਰਕਾਰਤਾ ਦੇ ਨਾਲ ਨਾਲ ਸਮਾਜ ਸੇਵਾ ਦੇ ਕਾਰਜ ਵੀ ਕਰਦੇ ਆ ਰਹੇ ਹਾਂ ਅਤੇ ਵਿਸ਼ਵਾਸ ਦਿਵਾਉਂਦੇ ਹਾਂ ਕਿ ਤੁਹਾਡੇ ਸਭ ਦੇ ਸਹਿਯੋਗ ਨਾਲ ਅਸੀਂ ਇਹ ਸਮਾਜ ਸੇਵਾ ਦਾ ਕਾਰਜ ਲਗਾਤਾਰ ਜਾਰੀ ਰੱਖਾਂਗੇ। ਧੰਨਵਾਦ ਜੀ।